ਲਓ ਮਿੱਤਰੋ, ਹੁਣ ਆ ਗਈ ਬਈ ਬਾਜ ਦੀ ਬਾਰੀ, ਠੀਕ ਆ। ਖੁੱਲਾ ਹੈਗਾ ਇਹ, ਬੰਨਿਆ ਨਹੀਂ ਹੋਇਆ। ਕਾਈ ਮੈਂ ਕਹਣਾ ਬੰਨ ਲਈਏ ਹਨਾ? ਹੈ ਬੰਨ ਲਾ, ਬੰਨ ਲਾ, ਐ ਲੋਟ ਨਹੀਂ ਹੋਣਾ, ਬੰਨ ਲਾ ਨਾ ਬਾਜ ਨਾ। ਜਿਹਦਾ ਤੇਰਾ ਸੈਟਿੰਗ ਕਰਦੇ ਆ ਕੋਈ ਸਰੰਜ ਪਰੇ ਧਰ ਲਾ ਕੇ ਬੰਨਣਾ ਪਊ। ਇਹ ਬੰਨੇ ਨੂੰ ਦਿੱਤਾ ਜਾਂਦਾ ਬਈ, ਕਦੇ ਵੀ ਖੁੱਲਾ ਜਾਨਵਰ ਨਹੀਂ ਦਵਾਈ ਲੈਂਦਾ ਹੁੰਦਾ, ਬੰਨ ਕੇ ਦਵਾਂਗੇ। ਆਹ ਧਰਤੀ ਸਰੰਜ ਵੀਹ ਐਮ ਐਲ ਦੀ ਆਹ ਪਈ ਆ, ਠੀਕ ਆ। ਹੁਣ ਇਹਦੇ ਪਟਾ ਪਾ ਲਿਆ ਆਪਾਂ ਗਲ ਖੋਟ, ਠੀਕ ਆ। ਤੇ ਹੁਣ ਇਹਨੂੰ ਦਵਾਂਗੇ ਸਰੰਜ ਨਾਲ, ਠੀਕ ਆ। ਇੱਕ ਪਾਸੋਂ ਦੀ ਪਾ ਕੇ, ਸਿੱਧੀ ਦੰਦਾਂ ਵਿੱਚ ਦੀ ਨਾ ਪਾਵੇ ਬਈ, ਇੱਕ ਪਾਸੋਂ ਦੀ ਪਾ ਲਿਆ, ਠੀਕ ਆ। ਤੇ ਸਹੀ ਨੱਪ ਕਈ ਸਹੀ ਹੈ। ਮਿੱਠਾ ਦੇਖੀ ਹੁਣ ਇਹਨੂੰ ਲੱਗਦਾ ਮਿੱਠਾ ਨਾ। ਚੱਕੋ ਮਿੱਤਰੋ, ਇਹਨੂੰ ਵੀ ਆਪਾਂ ਦੇਤੀ, ਠੀਕ ਆ। ਕੱਢਣਾ ਕੱਢਣਾ ਜਾਣੇ ਮੇਰੀਏ ਹੈ,
ਹੌਲੀ ਹੌਲੀ ਸਵਾਦ ਹੈ।
ਮਿੱਠਾ ਹੁੰਦਾ ਨਾ। ਹੁਣ ਜੀਬ ਜੀ ਮਾਰਦਾ ਬਾਈ, ਇਹਨੂੰ ਵੀ ਦੇਤਾ, ਠੀਕ ਆ। ਇਹ ਆਪਣਾ ਪ੍ਰੋਸੈਸ ਹੋ ਗਿਆ ਤੇ ਐਦੂ ਬਾਅਦ ਚ ਕੀ ਹੋਊਗਾ ਉਹ ਤੁਸੀਂ ਦੇਖੀ ਚੱਲਿਓ ਮਿੱਤਰੋ। ਇਹ ਆਪਣਾ ਬਾਜ।